ਬੀਤੇ ਦਿਨੀ ਦਿੜਬਾ ਦੇ ਪਿੰਡ ਬਗਰੋਲ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਲਾਏ ਗਏ ਬੁੱਤ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਸੀ, ਜਿੱਥੇ ਦੋ ਧਿਰਾਂ ਵਿੱਚ ਜੰਮ ਕੇ ਲੜਾਈ ਹੋਈ ਸੀ। ਤਾਂ ਉਸ ਤੋਂ ਬਾਅਦ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਨੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾ ਕੇ ਲਾਏ ਗਏ ਬੁੱਤ ਦੀ ਸੁਰੱਖਿਆ ਯਕੀਨੀ ਬਣਾਈ, ਜਿਸ ਤੋਂ ਬਾਅਦ ਹੁਣ ਸਿਆਸਤ ਵੀ ਗਰਮਾਉਂਦੀ ਨਜ਼ਰ ਆ ਰਹੀ ਹੈ ਅਤੇ ਵੱਖੋ-ਵੱਖ ਪਾਰਟੀਆਂ ਦੇ ਆਗੂ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਭੀਮ ਰਾਓ ਅੰਬੇਦਕਰ ਜੀ ਨੂੰ ਨਤਮਸਤਕ ਹੋ ਰਹੇ ਨੇ ਅਤੇ ਕਿਹਾ ਜਾ ਰਿਹਾ ਕਿ ਕਿਸੇ ਵੀ ਤਰ੍ਹਾਂ ਦੀ ਹਰਕਤ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਅੱਜ Republican Party of India Punjab ਦੇ ਪ੍ਰਧਾਨ ਕੁਲਵੰਤ ਸਿੰਘ ਭਾਈਕਾ ਕੇਰਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉੱਥੇ ਪਹੁੰਚ ਕੇ ਉਹਨਾਂ ਨੇ ਬੁੱਤ ਲਾਉਣ ਵਾਲੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕਦੇ ਵੀ ਅਜਿਹੀ ਹਰਕਤ ਕਰਨ ਵਾਲੇ ਲੋਕਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਅਸੀਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਭੀਮ ਰਾਓ ਅੰਬੇਦਕਰ ਦੀ ਲਾਏ ਬੁੱਤ ਦੀ ਰੱਖਿਆ ਲਈ ਵੀ ਗੱਲ ਕਰਾਂਗੇ। ਦੱਸ ਦਈਏ ਕਿ ਇਸ ਮੌਕੇ ਪਿੰਡ ਬਘਰੋਲ ਦੇ ਅੰਦਰ ਮਾਹੌਲ ਸ਼ਾਂਤ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕਰਕੇ ਲਾਏ ਗਏ ਬੁੱਤ ਦੀ ਦਿਨ ਰਾਤ ਸੁਰੱਖਿਆ ਕੀਤੀ ਜਾ ਰਹੀ ਹੈ।
ਮੈਂ ਰਿਪਬਲਿਕਨ ਪਾਰਟੀ ਤੋਂ ਸੂਬਾ ਪ੍ਰਧਾਨ ਹੈਗਾ। ਮੰਦਭਾਗੀ ਘਟਨਾ ਜੋ ਵਾਪਰੀ ਇਸ ਪਿੰਡ ਦੇ ਵਿੱਚ, ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਬੜੀ ਨਿੰਦਣਯੋਗ ਹੈਗੀ ਹੈ ਕਿ ਸਾਨੂੰ ਮੀਡੀਆ ਰਾਹੀਂ ਪਤਾ ਲੱਗਿਆ, ਤੁਹਾਡੇ ਚੈਨਲਾਂ ਰਾਹੀਂ, ਸੋਸ਼ਲ ਮੀਡੀਆ ਤੇ। ਤੇ ਕੱਲ੍ਹ ਰਾਤ ਵੀਡੀਓ ਆਈ ਤਾਂ ਸਮਾਜਿਕ ਕੇਂਦਰੀ ਮੰਤਰੀ ਰਾਮਦਾਸ ਅਠਾਵਲੇ Republican Party of India ਤੋਂ, ਮਹਾਰਾਸ਼ਟਰ ਤੋਂ ਹੈ, ਉਹਨਾਂ ਨਾਲ ਵੀ ਮੇਰੀ ਰਾਤ ਮੰਤਰੀ ਜੀ ਨਾਲ ਗੱਲ ਹੋਈ। ਉਹਨਾਂ ਨੇ ਤੁਰੰਤ ਹੀ ਮੈਨੂੰ ਆਖਿਆ ਵੀ ਪ੍ਰਧਾਨ ਜੀ, ਉੱਥੇ ਜਾ ਕੇ ਜਾਇਜ਼ਾ ਲੈ ਕੇ ਆਓ, ਕੀ ਘਟਨਾ ਹੈਗੀ ਹੈ, ਕਿਉਂ ਵਾਪਰੀ ਹੈਗੀ ਹੈ, ਕਿਉਂ ਨਹੀਂ ਵਾਪਰੀ ਹੈਗੀ ਹੈ। ਪੰਜਾਬ ਦੇ ਵਿੱਚ ਸਾਡੇ ਸਮਾਜ ਨੂੰ ਹਮੇਸ਼ਾ ਵੀ ਟਾਰਗੇਟ ਕੀਤਾ ਜਾ ਰਿਹਾ। ਪਹਿਲਾਂ ਅੰਮ੍ਰਿਤਸਰ ਵਿਖੇ ਥੋੜ੍ਹੇ ਦਿਨ ਹੋਏ ਘਟਨਾ ਵਾਪਰੀ ਹੈਗੀ ਹੈ। ਉਹ ਜਿਹੜਾ ਬੱਚੇ ਮੁੰਡੇ ਨੇ ਜਿਹੜੀ ਘਟਨਾ ਉਸ ਸਟੈਚੂ ਨਾਲ ਵਾਪਰੀ, ਉਹ ਸ਼ਡਿਊਲ ਕਾਸਟ ਹੀ ਸੀਗਾ। ਬੜਾ ਸਾਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਵੀ ਇਹ ਜਿਹੀ ਘਟਨਾ ਪੰਜਾਬ ਦੇ ਵਿੱਚ ਵਾਰ-ਵਾਰ ਜਿਹੜੀਆਂ ਵਾਪਰ ਰਹੀਆਂ ਹੈਗੀਆਂ, ਨਹੀਂ ਵਾਪਰਨੀਆਂ ਚਾਹੀਦੀਆਂ। ਬਾਕੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈਗੀ, ਉਹਦੀ ਲਾਅ ਆਰਡਰ ਦੀ ਸਥਿਤੀ ਬਹੁਤ ਮਾੜੀ ਹੈਗੀ ਹੈ। ਨਸ਼ਾ ਵਿਕ ਰਿਹਾ ਹੈਗਾ, ਲਾਅ ਆਰਡਰ ਦੀ ਸਥਿਤੀ ਇੰਨੀ ਕੁ ਮਾੜੀ ਹੈ ਵੀ ਥਾਂ ਥਾਂ ਕਤਲ ਹੋ ਰਿਹਾ, ਗੁੰਡਾਗਰਦੀ ਹੋ ਰਹੀ ਹੈ, ਗੋਲੀ ਚੱਲ ਰਹੀ ਹੈ, ਔਰ ਜਿਹੜੇ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਉਸੇ ਤੇ ਹਮਲਾ ਹੋ ਜਾਣਾ, ਉਹਨੂੰ ਟਾਰਗੇਟ ਟਾਰਗੇਟ ਕੀਤਾ ਜਾਣਾ ਤੇ ਬੜੀ ਨਿੰਦਣਯੋਗ ਹੈਗੀ ਹੈ। ਇਹਦੀ ਐਸਐਸਪੀ ਨਾਲ ਅਸੀਂ ਗੱਲ ਵੀ ਕਰਾਉਣੇ, ਐਸਐਸਪੀ ਸਾਹਿਬ ਨਾਲ ਮੀਟਿੰਗ ਵੀ ਕਰਦੇ ਹਾਂ ਇਸ ਵਿਸ਼ੇ ਤੇ। ਦੇਖੋ ਜੀ, ਇਹ ਡੂੰਘਾਈ ਦੇ ਵਿੱਚ ਇਹਦੀ ਜਾਂਚ ਕਰਾਵਾਂਗੇ। ਜੇ ਜੇ ਤੇ ਸਟੇ ਹੈਗਾ ਤੇ ਕੋਈ ਟੀਮ ਇਹਨਾਂ ਦੀ ਬੈਠ ਕੇ ਜਾਂਚ ਪੜਤਾਲ ਕਰੇ ਅੱਛੀ ਤਰੀਕੇ ਨਾਲ, ਵੀ ਜਿਹੜਾ ਦੋਸ਼ੀ ਪਾਇਆ ਜਾਂਦਾ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹ ਤਾਂ ਪੰਚਾਇਤ ਦਾ ਮਤਾ ਪਾਇਆ ਹੋਣਾ, ਸਾਰੀ ਪੰਚਾਇਤ ਹੁੰਦੀ ਹੈ। ਪੰਚਾਇਤ ਇੱਕ ਪੰਚਾਇਤ ਜਿਹੜੀ ਹੈਗੀ ਹੈ, ਪੰਚਾਇਤ ਇੱਕ ਲੋਕਾਂ ਨੇ ਜਿਤਾ ਕੇ ਉਹਨਾਂ ਨੂੰ ਭੇਜਿਆ ਹੈਗਾ, ਪੰਚਾਇਤ ਬਣੀ ਹੈ। ਜੇ ਸਟੈਚੂ ਪਿੰਡ 'ਚ ਲਾਇਆ, ਅੱਛਾ ਕੰਮ ਕੀਤਾ, ਸਟੈਚੂ ਲੱਗਣਾ ਚਾਹੀਦੇ ਆ। ਜਿਨ੍ਹਾਂ ਨੇ ਵਧੀਆ ਸੰਵਿਧਾਨ ਲਈ ਕੰਮ ਕੀਤਾ, ਅੱਜ ਨੌਕਰੀਆਂ ਮਿਲ ਰਹੀਆਂ, ਅੱਜ ਨੌਜਵਾਨਾਂ ਵਰਦੀਆਂ ਪਾ ਕੇ ਬੈਠੇ, ਬਾਬਾ ਸਾਹਿਬ ਕਰਕੇ ਬੈਠੇ ਹੋਏ ਆ। ਜੇ ਅਸੀਂ ਵੀ ਅੱਜ ਲਗਜ਼ਰੀ ਗੱਡੀਆਂ 'ਚ ਘੁੰਮ ਰਹੇ ਹਾਂ ਜਾਂ ਪਾਵਰਾਂ ਸਾਨੂੰ ਦਿੱਤੀਆਂ ਹੋਈਆਂ, ਬਾਬਾ ਸਾਹਿਬ ਕਰਕੇ ਮਿਲੀਆਂ ਹੋਈਆਂ। ਦੇਖੋ, ਇੱਥੇ ਜਿਹੜਾ ਪ੍ਰਬੰਧ ਹੈਗਾ, ਪੁਲਿਸ ਪ੍ਰਸ਼ਾਸਨ ਨੂੰ ਸੰਗਰੂਰ ਦੀ ਨੂੰ ਕਰਨਾ ਚਾਹੀਦਾ, ਕਿਸੇ ਤਰ੍ਹਾਂ ਦੀ ਦੁਬਾਰਾ ਘਟਨਾ ਨਾ ਵਾਪਰੇ, ਜਾਨੀ ਮਾਨੀ ਕਿਸੇ ਦਾ ਨੁਕਸਾਨ ਨਾ ਹੋਵੇ।
ਸੰਗਰੂਰ ਤੋਂ ਕੁਲਵੀਰ ਦੀ DainikSavera ਲਈ ਰਿਪੋਰਟ।